ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ, ਕੀ ਹਾਲ ਹੈ ਜੀ?
ਹਾਂਜੀ, ਬਹੁਤ ਵਧੀਆ ਬਾਈ, welcome ਜੀ।
ਤੇ ਦੋਸਤੋ, ਤੁਸੀਂ ਮੇਰੇ ਪਿੱਛੇ ਇੱਕ ਆਲੀਸ਼ਾਨ ਹਵੇਲੀ ਦੇਖ ਰਹੇ ਹੋ। ਤੁਹਾਨੂੰ ਦੇਖਣ 'ਚ ਲੱਗਦਾ ਹੋਊਗਾ ਵੀ ਬਾਈ ਪਿੰਦੀ ਸਿੱਧੂ ਨੇ ਆਪਣੇ ਲਈ ਬਣਾਈ ਹੈ ਜਾਂ ਇਹਦੇ ਵਿੱਚ ਇਨਸਾਨ ਰਹਿੰਦੇ ਹੋਣਗੇ, ਪਰ ਦੋਸਤੋ ਤੁਹਾਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਪੰਜਾਬ ਦੇ ਵਿੱਚ ਪਹਿਲਾ ਪਸ਼ੂ ਪਾਲਕ ਹੈ ਜਿਹਨੇ ਮਤਲਬ ਕਿ ਐਡੀ ਸੋਹਣੀ ਪਸ਼ੂਆਂ ਵਾਸਤੇ ਹਵੇਲੀ ਬਣਾਈ ਹੈ। ਤੇ ਅੱਜ ਇਹਦਾ ਨਾਮ ਹੈ ਬਿੱਲੋ, ਤੇ ਬਿੱਲੋ ਦੀ ਕੀਮਤ ਦੋਸਤੋ ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਹੈ। ਤੇ ਤੁਸੀਂ ਦੇਖੋ ਵੀ ਚਮਕਾਂ ਮਾਰ ਰਹੀ ਹੈ ਵੀ ਜਿਵੇਂ ਘਰੇ ਗਰਾਜ ਦੇ ਵਿੱਚ ਮਰਸੀਡੀਜ਼ ਗੱਡੀਆਂ ਖੜੀਆਂ, ਵੱਡੀਆਂ ਲਗਜ਼ਰੀ ਗੱਡੀਆਂ ਖੜੀਆਂ।
ਹਾਂਜੀ, ਸਭ ਤੋਂ ਹਾਈ ਮਿਲਕ ਆਪਣੇ ਫਾਰਮ ਦਾ ਹੈਗਾ ਅਠਾਈ ਲੀਟਰ।
ਤੇ ਦੋਸਤੋ ਹੁਣ ਆਪਾਂ ਬਾਈ ਦੇ ਫਾਰਮ 'ਚ ਪਹੁੰਚ ਚੁੱਕੇ ਹਾਂ। ਬਾਹਰੋਂ ਤੁਸੀਂ ਐਂਟਰੀ ਦੇਖੀ ਹੈ ਤੇ ਬਾਈ ਵੀਡੀਓ ਦੇ ਵਿੱਚ ਦੇਖ ਕੇ ਤਾਂ ਤੁਹਾਡੇ ਪਸ਼ੂ ਇੰਨੇ ਚਮਕਦੇ ਸੀ, ਅੱਜ ਰੀਅਲ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ ਵੀ ਇੰਨੀ ਸਾਂਭ ਸੰਭਾਲ ਤੇ ਇੰਨਾ ਮਤਲਬ ਕਿ ਇਹਨਾਂ ਦੀ ਉਹ ਸਿਸਟਮ ਮੈਨੇਜਮੈਂਟ ਕਰਨਾ ਵੀ ਧੰਨ ਹੋ ਤੁਸੀਂ ਵੀ ਕਿਵੇਂ ਸਾਰਾ ਕੁਝ।
ਹਾਂਜੀ ਹਾਂਜੀ,
ਕਦੋਂ ਦਾ ਸ਼ੌਂਕ ਤੁਹਾਨੂੰ, ਕਦੋਂ ਦਾ ਜਾਗਿਆ ਬਾਈ ਜੀ?
ਮੈਂ ਦੋ ਹਜ਼ਾਰ ਸਤਾਰਾਂ ਦਾ ਜੀ।
ਅੱਛਾ, ਦੋ ਹਜ਼ਾਰ ਸਤਾਰਾਂ ਦਾ।
ਹਾਂਜੀ, ਪਹਿਲਾਂ ਡੌਗ ਦਾ ਸੀਗਾ, ਦੋ ਹਜ਼ਾਰ ਸਤਾਰਾਂ ਚੋਂ ਫਿਰ ਮੱਝ ਖਰੀਦਣ ਲੱਗ ਗਿਆ ਸੀ।
ਠੀਕ ਮੱਝ,
ਬਸ ਇਹ ਕਰੇਜ ਹੀ ਹੁੰਦਾ ਸੀ ਵੀ ਮੇਲੇ ਜਿੱਤਣੇ ਆ ਜੀ ਬਸ।
ਠੀਕ ਹੈ ਜੀ।
ਹਾਂਜੀ
ਤੇ ਦੋਸਤੋ ਤੁਸੀਂ ਬਾਈ ਕੋਲੇ ਮੱਝਾਂ ਦੇਖ ਰਹੇ ਹੋ, ਇੰਨੀਆਂ ਚਮਕ ਮਾਰ ਰਹੀਆਂ ਵੀ ਆਪਣੇ ਕੋਲ ਇੱਕ ਅੱਧੀ ਮੱਝ ਹੁੰਦੀ ਐਵੇਂ ਦੀ, ਪਰ ਬਾਈ ਕੋਲੇ ਤਾਂ ਚੜ੍ਹ ਤੋਂ ਚੜ੍ਹ ਹਰੇਕ ਮੱਝ ਚੜ੍ਹ ਤੋਂ ਚੜ੍ਹ ਹੈ ਜੀ,
ਹਾਂਜੀ ਬਾਈ, ਸਾਰੀਆਂ ਮੇਲੇ ਦੀਆਂ ਚੈਂਪੀਅਨ ਜੀ।
ਚੈਂਪੀਅਨ ਹੈ ਜੀ।
ਕਈਆਂ ਦਾ ਡਬਲ ਡਬਲ ਰਿਕਾਰਡ ਵੀ ਆ ਵੀ ਬਿਊਟੀ ਕੰਪੀਟੀਸ਼ਨ ਵੀ ਉਸੇ ਮੇਲੇ ਤੇ ਜਿੱਤਿਆ ਜੀ, ਤੇ ਦੁੱਧ ਮਿਲਕਿੰਗ ਵੀ ਉਸੇ ਮੇਲੇ ਤੇ ਜਿੱਤੀ।
ਠੀਕ ਹੈ ਜੀ, ਉਸੇ ਤੇ ਜਿੱਤੀ ਹੋਈ ਜੀ।
ਹਾਂਜੀ, ਸਭ ਤੋਂ ਹਾਈ ਮਿਲਕ ਆਪਣੇ ਫਾਰਮ ਦਾ ਹੈਗਾ ਅਠਾਈ ਲੀਟਰ।
ਅੱਛਾ,
ਤਾਂ ਜਿਹੜਾ ਝੋਟੀਆਂ ਦਾ ਹਾਈ ਮਿਲਕ ਹੈ, ਜਿਵੇਂ ਘਰ ਦੀ ਬਰੀਡ ਕਰਾ ਕੇ, ਜਿਹਨੂੰ ਆਪਾਂ ਬਰੀਡਰ ਕਹਿੰਦੇ ਨੇ, ਘਰ ਦੀਆਂ ਝੋਟੀਆਂ ਪੈਦਾ ਕਰਾ ਕੇ ਜਿਹੜੀਆਂ ਸੋਹਣੇ ਆ, ਉਹਨਾਂ ਦਾ ਹੈਗਾ ਜੀ ਸਤਾਰਾਂ ਕਿਲੋ ਤੋਂ ਲਾ ਕੇ ਉੱਨੀ ਤਿੰਨ ਸੌ ਤੱਕ, ਢਾਈ ਪੌਣੇ ਤਿੰਨ ਸਾਲ ਦੀ ਝੋਟੀ ਦਾ ਦੁੱਧ।
ਠੀਕ ਹੈ, ਹਾਂਜੀ ਠੀਕ ਹੈ। ਮੈਨੇਜਮੈਂਟ ਕੀ ਹੈ ਤੁਹਾਡੀ, ਵੀ ਇਕੱਲਾ ਚਾਰਾ ਹੀ ਪਾਉਂਦੇ ਹੋ, ਤੂੜੀ ਪਾਉਂਦੇ ਹੋ ਜਾਂ ਕੁਝ ਹੋਰ ਵੀ ਕੁਛ ਹੈ?
ਨਹੀਂ, ਚਾਰੇ ਦਾਣੇ ਨਾਲ ਤਾਂ ਜੀ ਇੱਕ ਤਰ੍ਹਾਂ ਆਪਾਂ ਢਿੱਡ ਭਰਨ ਵਾਲੀ ਗੱਲ ਹੈ, ਉਹ ਤਾਂ ਆਪਾਂ ਇਹਨਾਂ ਦਾ ਭਰ ਪੇਟ ਮਤਲਬ ਇਹਨਾਂ ਨੂੰ ਖਾਣਾ ਦੇਣਾ, ਪਰ ਨਾਲ ਜਿਵੇਂ ਹੁਣ ਪਸ਼ੂ ਨੂੰ ਮਿਨਰਲ ਮਿਕਸਚਰ ਹੋ ਗਏ ਜੀ ਹਨਾ, ਤੇ ਮਿਨਰਲਾਂ ਦੀ ਲੋੜ ਪੈਂਦੀ ਆ, ਨਾਲ ਇਹਨਾਂ ਨੂੰ ਵਿਟਾਮਿਨਾਂ ਦੀ ਲੋੜ ਪੈਂਦੀ ਆ।
ਠੀਕ ਹੈ, ਹਾਂਜੀ ਠੀਕ ਹੈ ਜੀ,
ਹਾਂ, ਜਿਵੇਂ ਮੰਨ ਲਓ ਅਸੀਂ ਸਾਨੂੰ ਜਿਵੇਂ ਮੰਨ ਲਓ ਕੰਪਨੀ ਦੇ ਉੱਤੇ ਇੰਟਰਸਟ ਹੈ ਜਿਹੜੀ ਮਤਲਬ ਸੀ ਐਨ ਐਸ ਐਚ ਗੋਲਡ ਦਾ ਆਉਂਦਾ ਵਿਟਾਮਿਨ, ਅਸੀਂ ਉਹ ਵੀ ਨਾਲ ਨਾਲ ਦਿੰਦੇ ਰਹਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਉਹਦੇ ਨਾਲ ਦੁੱਧ ਦੀ ਪੈਦਾਵਾਰ ਵੀ ਵੱਧਦੀ ਹੈ ਜੀ।
ਠੀਕ ਹੈ ਜੀ,
ਉੱਤੇ ਪਸ਼ੂ ਦੇ ਜਿਹੜੀ ਚਮਕ ਦੀ ਆਪਾਂ ਗੱਲ ਕਰਦੇ, ਚਮਕ ਵੀ ਪਸ਼ੂ ਦੀ ਉਹਦੇ ਨਾਲ ਆਉਣਾ।
ਠੀਕ ਹੈ ਜੀ,
ਜਿਹੜੀਆਂ ਸਾਰੀਆਂ ਘਾਟਾਂ, ਕਿਉਂਕਿ ਹਰੇ ਚਾਰੇ ਦੇ ਨਾਲ ਜਾਂ ਤੂੜੀ ਨਾਲ ਉਹ ਘਾਟਾਂ ਨਹੀਂ ਪੂਰੀਆਂ ਹੁੰਦੀਆਂ, ਇਸ ਕਰਕੇ ਆਮ ਜਿਹੜਾ ਪਸ਼ੂ ਪਾਲਕ ਉਹਨੂੰ ਪ੍ਰੋਬਲਮ ਜ਼ਰੂਰ ਆਉਂਦੀ ਹੈ।
ਠੀਕ ਹੈ, ਠੀਕ ਵੀ ਮਤਲਬ ਕਿ ਤੁਸੀਂ ਉਸ ਕੰਪਨੀ ਦੇ ਟਰਸਟ ਤੇ ਵੀ ਮਤਲਬ ਕਿ ਤੁਹਾਡਾ ਫਾਰਮ ਦੇ ਵਿੱਚ ਇੰਨੀ ਮਤਲਬ ਕਿ ਸ਼ਾਈਨ ਦਿਸ ਰਹੀ ਹੈ।
ਹਾਂ, ਸੈਨਿੰਗ ਜਿਹੜੀ ਆਉਂਦੀ ਆ ਇਹ ਸਾਰੀ ਉਹਨਾਂ ਦੇ ਕਾਰਨ ਹੈ ਜੀ।
ਬਿਲਕੁਲ ਉਹਨਾਂ
ਨਾਲੇ ਸਾਰੇ ਜਦੋਂ ਬਾਈ ਜੀ ਵਿਟਾਮਿਨ ਪੂਰੇ ਹੋ ਗਏ, ਮਿਨਰਲ ਪੂਰੇ ਹੋ ਗਏ, ਆਟੋਮੈਟਿਕ ਪਸ਼ੂ ਨੇ ਟਾਈਮ ਤੋਂ ਟਾਈਮ ਬੱਚਾ ਦੇਣਾ ਹਰ ਸਾਲ ਹੀ।
ਬੱਚਾ, ਠੀਕ ਹੈ, ਠੀਕ ਹੈ।
ਹਾਂਜੀ, ਉਹਦੇ ਨਾਲ ਆਪਣੇ ਦੁੱਧ ਦੀ ਪ੍ਰੋਡਕਸ਼ਨ ਵਧਣੀ ਹੈ ਫਿਰ।
ਵੀ ਜਿਵੇਂ ਆਪਣੇ ਤਾਂ ਜਿਵੇਂ ਆਮ ਫਾਰਮਾਂ ਦੇ ਵਿੱਚ ਹੁੰਦੇ ਕਈ ਮੱਝਾਂ ਤੋਕੜਾਂ ਹੀ ਤੁਰੀਆਂ ਫਿਰਦੀਆਂ ਹੁੰਦੀਆਂ, ਤੋਕੜ ਤੁਰੀਆਂ ਫਿਰਦੀਆਂ, ਵੀ ਤੁਹਾਡੀ ਪੂਰੀ ਮੈਨੇਜਮੈਂਟ ਆ
ਹਾਂਜੀ, ਤੋਕੜ ਤੁਰੀਆਂ ਫਿਰਦੀਆਂ। ਹਾਂਜੀ ਬਾਈ, ਹਾਂਜੀ ਮੈਨੇਜਮੈਂਟ ਕਰਕੇ। ਹਾਂ ਬਾਈ, ਵਿੱਚ ਤਾਂ ਮੱਝਾਂ ਇਹੋ ਜਿਹੀਆਂ ਵੀ ਇੱਕ ਸਾਲ ਤੋਂ ਦੋ ਚਾਰ ਦਿਨ ਪਹਿਲਾਂ ਹੀ ਸੂ ਪਾਉਂਦੀਆਂ, ਵੀ ਇੱਕ ਬੱਚੇ ਬਾਰੀ ਬੱਚਾ ਭੈਣ ਭਾਈਆਂ ਦਾ ਜਿਹੜਾ ਕੋਈ ਵੀ ਬੱਚੇ ਦਾ ਫਰਕ ਹੈ ਪੰਜ ਚਾਰ ਦਿਨ ਘੱਟ ਹੁੰਦਾ ਸਾਲ ਤੋਂ, ਵਿੱਚ ਮੱਝਾਂ ਇਸ ਤਰ੍ਹਾਂ ਹੋ ਜਾਂਦੀਆਂ।
ਸੂ ਪੈਂਦੀਆਂ। ਠੀਕ ਹੈ, ਠੀਕ ਹੈ।
ਹਾਂਜੀ
ਆਹ ਤੁਹਾਡੇ ਚਾਰ ਪ੍ਰੋਡਕਟ ਪਏ ਜਿਹੜੇ ਤੁਸੀਂ ਯੂਜ਼ ਕਰਦੇ।
ਹਾਂਜੀ, ਇਹ ਤਿੰਨ ਹੀ ਆ ਤਾਂ ਇੱਕ ਬਰੋਬਰੀ ਹੈ ਜੀ।
ਠੀਕ ਹੈ ਜੀ,
ਤੇ ਆ ਜਿਵੇਂ ਮੰਨ ਲਓ ਸੀ ਐਨ ਐਸ ਐਚ ਗੋਲਡ ਆ ਗਿਆ ਜੀ, ਇਹ ਵਿਟਾਮਿਨ ਆ ਗਏ, ਇਹਦੇ ਵਿੱਚ ਕਾਫੀ ਚੀਜ਼ਾਂ ਗਈਆਂ, ਜਿਵੇਂ ਕੋਈ ਗੰਢ ਬਣਨੀ ਆ ਥਣ ਦੇ ਵਿੱਚ, ਸੂਣ ਤੋਂ ਪਹਿਲਾਂ ਵੀ ਦਿੱਤਾ ਜਾਂਦਾ, ਸੂਣ ਤੋਂ ਬਾਅਦ ਵੀ ਦਿੱਤਾ ਜਾਂਦਾ।
ਠੀਕ ਹੈ ਜੀ, ਠੀਕ ਹੈ, ਹਾਂਜੀ,
ਵੀ ਦੁੱਧ ਵਧਾਉਣ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਇਹ ਮਦਦ ਕਰਦਾ, ਤਾਂ ਪਹਿਲਾਂ ਉਹਦਾ ਆਰਡਰ ਬਣਾਉਣ ਦੇ ਵਿੱਚ ਮਦਦ ਕਰਦਾ।
ਠੀਕ ਹੈ ਜੀ,
ਜੇ ਕੋਈ ਆਰਡਰ ਦੇ ਵਿੱਚ ਗੰਢਾਂ ਵਗੈਰਾ ਪੈਂਦੀਆਂ, ਕਈ ਵਾਰੀ ਆਪਾਂ ਕਹਿੰਦੇ ਨੇ ਸੂਪੀ ਯਾਰ ਉਹਦੇ ਥਾਂ 'ਚ ਗੰਢ ਦੁੱਧ ਘੱਟ ਆਇਆ, ਉਹ ਚੀਜ਼ ਦਾ ਵੀ ਇਹ ਹੱਲ ਕਰਦਾ ਜੀ।
ਗੰਢਾ। ਹਾਂਜੀ ਹਾਂਜੀ।
ਇਹਦੇ ਵਿੱਚ ਕਾਫੀ ਗੁਣ ਹੈ, ਜਿਹਨਾਂ ਕੋ ਉਹਨਾਂ ਆਪਾਂ ਤੋਂ ਦੱਸੇ ਨਹੀਂ ਜਾਂਦੇ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਤਾਂ ਇਹਦੇ 'ਚ ਜੇ ਮੇਨ ਮੁੱਦਾ ਹੁੰਦਾ ਥਣਾਂ ਦੇ ਵਿੱਚ ਗੰਢਾਂ ਆਉਣੀਆਂ ਸੂਣ ਤੋਂ ਪਹਿਲਾਂ, ਇਹ ਸਾਰੀਆਂ ਚੀਜ਼ਾਂ ਨੂੰ ਰੋਕਥਾਮ ਕਰਦਾ, ਆਰਡਰ ਚੰਗਾ ਬਣਾਉਂਦਾ ਤੇ ਦੁੱਧ ਜ਼ਿਆਦਾ ਦਿੰਦੀਆਂ ਇਹਦੇ।
ਹਾਂਜੀ ਹਾਂਜੀ। ਅੱਜਕੱਲ੍ਹ ਪਸ਼ੂਆਂ ਨੂੰ ਇੰਜੈਕਸ਼ਨ ਵੀ ਲਾਉਂਦੇ, ਜਿਨ੍ਹਾਂ ਨੂੰ ਹਾਲੇ ਪੂਰੀ ਨੌਲੇਜ ਨਹੀਂ ਬਣੀ, ਵੀ ਨੌਲੇਜ ਨਹੀਂ ਪਹੁੰਚੀ ਵੀ ਇੰਜੈਕਸ਼ਨ ਲਾਉਣਾ ਵੀ ਕਿੰਨਾ ਖਤਰਨਾਕ ਆਪਣੀ ਸਿਹਤ ਵਾਸਤੇ ਤੇ ਪਸ਼ੂਆਂ ਦੇ ਵਾਸਤੇ, ਉਹਦੇ ਵਾਸਤੇ ਵੀ ਇਸ ਕੰਪਨੀ ਦਾ ਪ੍ਰੋਡਕਟ ਵੀ ਕੋਈ?
ਹਾਂਜੀ ਬਿਲਕੁਲ ਬਿਲਕੁਲ ਹਾਂਜੀ ਹਾਂਜੀ। ਉਸ ਇਹ ਉਹਦੇ ਵਾਸਤੇ ਹੈਗਾ ਜੀ ਸੀ ਐਨ ਐਸ।
ਠੀਕ ਹੈ ਜੀ।
ਇਹਦੇ ਨਾਲ ਇੱਕ ਪਾਊਡਰ ਆਉਂਦਾ ਤੇ ਨਾਲ ਇੱਕ ਲੀਟਰ ਦਵਾਈ ਆਉਂਦੀ ਹੈ।
ਠੀਕ ਹੈ। ਠੀਕ ਹੈ ਜੀ।
ਤਾਂ ਇਹ ਸੌ ਐਮ ਐਲ ਦਵਾਈ ਤੇ ਚਾਰ ਚਮਚੇ ਪਾਊਡਰ ਦੇ ਜਿਹੜਾ ਨਾਲ ਆਉਂਦਾ, ਇੱਕ ਟਾਈਮ ਦੇ ਧਾਰ ਤੋਂ ਵੀਹ ਪੱਚੀ ਮਿੰਟ ਪਹਿਲਾਂ ਪਾ ਦਿਓ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦਸ ਡੰਗਾਂ ਦੀ ਦਵਾਈ ਹੈ, ਪੰਜ ਦਿਨਾਂ ਦਾ ਲੀਟਰ ਹੀ ਹੈ।
ਠੀਕ ਹੈ ਜੀ।
ਤਾਂ ਇਹ ਜੇ ਮੰਨ ਲਓ ਇੱਕ ਫਾਰਮ ਦੇ ਵਿੱਚ ਆਪਾਂ ਦਸ ਮੱਝਾਂ ਨੂੰ ਵੀ ਇਕੱਠੀਆਂ ਨੂੰ ਪਾ ਦਾਂਗੇ ਤੇ ਅੱਠ ਮੱਝਾਂ ਮਤਲਬ ਤੀਜੇ ਚੌਥੇ ਡੰਗ ਹੀ ਖੜਨ ਲੱਗ ਜਾਂਦੀਆਂ।
ਹੂੰ ਹੂੰ। ਬਿਲਕੁਲ ਜੀ।
ਇਹਦੇ ਵਿੱਚ ਜਾਣੀ ਕਿ ਵੀ ਨੱਬੇ ਪਰਸੈਂਟ ਤੱਕ ਜਿਹੜੀਆਂ ਮੱਝਾਂ ਖੜਦੀਆਂ ਜੀ, ਤੇ ਪੂਰਾ ਪਤਾ ਇੱਕ ਅੱਧੀ ਚਲੋ ਜੇ ਕੋਈ ਨਾ ਖੜੀ ਉਹ ਗੱਲ ਵੱਖਰੀ ਹੈ, ਵੀ ਰਿਜ਼ਲਟ ਇਹਦਾ ਇੰਨਾ ਕੁ ਜ਼ਿਆਦਾ ਚੰਗਾ ਮਿਲਦਾ।
ਠੀਕ ਹੈ ਜੀ। ਬਿਲਕੁਲ।
ਤੇ ਇਹਨੂੰ ਬਸ ਪਾਉਣੋਂ ਨਾ ਭੁੱਲੇ, ਦੋਨੇ ਟਾਈਮ ਪਾ ਲੇ।
ਠੀਕ ਹੈ ਜੀ। ਵੀ ਮਤਲਬ ਕਿ ਮੱਝ ਠੰਡੀ ਹੋ ਜਾਂਦੀ ਆ ਤੇ।
ਹਾਂਜੀ, ਠੰਡੀ ਹੋ ਜਾਂਦੀ ਹੈ, ਪਸਮਾ ਵੱਧ ਜਾਂਦਾ ਬਾਈ, ਕੋਈ ਹਾਰਮੋਨ ਦੀ ਗੜਬੜ ਹੁੰਦੀ ਹੈ, ਜਿਵੇਂ ਪਸ਼ੂ ਨੂੰ ਦੁੱਧ ਦੇਣਾ ਜਦੋਂ ਹਟਦੇ ਆ, ਉਹ ਫਿਰ ਜਿਹੜੀ ਗੜਬੜ ਹੈ ਸਾਰੀ ਉਹ ਸ਼ੱਟ ਹੋ ਜਾਂਦੀ ਹੈ ਇਹਦੇ ਨਾਲ।
ਹਾਂਜੀ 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 ਹਾਂਜੀ। ਉਹ ਸੈੱਟ ਹੋ ਹੂੰ ਹੂੰ।
ਸੀ ਐਨ ਐਸ ਦਵਾਈ ਇਹ ਤੁਸੀਂ ਦੇਖ ਲਓ, ਸੱਚ ਜਾਣਿਓ ਬਾਈ ਵੀ ਅਸੀਂ ਤਿੰਨ ਕੁ ਡੰਗ ਦਿੱਤੀ, ਚੌਥੇ ਡੰਗ ਝੋਟੀ ਆਪੇ ਮਿਲਣ ਲੱਗ ਗਈ। ਫਿਰ ਇਹਨਾਂ ਨੂੰ ਤਾਂ ਮੈਂ ਗਾਲਾਂ ਦਿੱਤੀਆਂ ਨੌਕਰਾਂ ਨੂੰ, ਤਾਂ ਮੈਂ ਕਿਹਾ ਯਾਰ ਜਦੋਂ ਪੂਰੀ ਪੂਰੀ ਦਾ ਪਾਇਆ ਕਰੋ, ਰਿਜ਼ਲਟ ਤਾਂ ਲਿਆ ਕਰੋ।
ਹੂੰ ਹੂੰ। ਹੂੰ ਹੂੰ।
ਪਰ ਉਹ ਝੋਟੀਆਂ ਹੁਣ ਸੱਤ ਮਹੀਨੇ ਦੀਆਂ ਗੱਭਣ ਤੱਕ ਪਹੁੰਚ ਗਈਆਂ, ਡਰਾਈ ਕਰਨੀਆਂ, ਪਰ ਉਹ ਟੀਕਾ ਨਹੀਂ ਲਵਾਉਂਦੀਆਂ ਬਾਈ।
ਬਿਲਕੁਲ ਜੀ। ਠੀਕ ਹੈ। ਦੋਸਤੋ, ਆਹ ਜਿਹੜੀ ਕੱਟੀ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਇਹ ਚਾਰ ਮਹੀਨਿਆਂ ਦੀ ਹੈ ਤੇ ਆਹ ਸੱਤ ਤੋਂ ਅੱਠ ਮਹੀਨਿਆਂ ਦੀ ਹੈ। ਤੇ ਦੋਸਤੋ, ਇਹਦਾ ਰਾਜ਼ ਆ, ਜੇ ਆਪਣੇ ਆਮ ਕਿੱਲੇ ਤੇ ਹੋਵੇ ਤਾਂ ਇਹ ਲੱਗਦਾ ਵੀ ਜਿਵੇਂ ਦੋ ਤਿੰਨ ਸਾਲਾਂ 'ਚ ਐਡੀ ਕੱਟੀ ਤਿਆਰ ਹੁੰਦੀ, ਸਹੀ ਬਾਈ ਨਾ?
ਹਾਂਜੀ ਬਿਲਕੁਲ ਜੀ।
ਪਿਓਰ ਕਾਫ ਇਹਨਾਂ ਇਹ ਯੂਜ਼ ਕਰਦੇ ਆ ਤੇ ਮਤਲਬ ਕਿ ਹਰੇਕ ਮਤਲਬ ਕਿ ਕੱਟੀ ਤੇ ਤੁਸੀਂ ਇਹ ਯੂਜ਼ ਕਰਦੇ ਹੋ?
ਹਾਂਜੀ ਬਿਲਕੁਲ ਜੀ, ਬੱਚੇ ਨੂੰ। ਹਾਂਜੀ
ਹਰੇਕ ਬੱਚੇ ਨੂੰ ਪਿਓਰ ਕਫ ਇਹ ਯੂਜ਼ ਕਰਦੇ, ਤਾਂ ਹੀ ਇਹਨਾਂ ਦੀ ਦੇਖੋ ਤੁਸੀਂ ਕਿੰਨੀ ਸ਼ਾਈਨ ਆ ਤੇ ਕਿੰਨੇ ਮਤਲਬ ਕਿ ਹਾਈਟ ਵਗੈਰਾ ਸਾਰਾ ਕੁਝ ਇਹਨਾਂ ਨੇ ਮਤਲਬ ਕਿ ਟਾਈਮ ਤੋਂ ਪਹਿਲਾਂ ਹੀ ਮੈਚੁਰ ਹੋ ਗਈਆਂ। ਤੇ ਬਾਈ ਨੇ ਕਹਿ ਰਹੇ ਆ ਵੀ ਜਿਹੜਾ ਕਿਹੜਾ ਮੇਲਾ ਸੀ ਬਾਈ ਪਿੱਛੇ?
ਪੀ ਡੀ ਐਫ ਜੀ, ਜਗਰਾਮ ਵਾਲਾ, ਹਾਂ ਸਭ ਤੋਂ ਮਸ਼ਹੂਰ ਮੇਲਾ।
ਪੀਡੀਐਫ। ਠੀਕ ਹੈ, ਉਦੋਂ ਇਹਦਾ ਕੀ ਰੇਟ ਲੱਗ ਗਿਆ ਸੀਗਾ ਜੀ?
ਉੱਥੇ ਆਪਦੀ ਮਾਂ ਦੇ ਨਾਲ ਗਏ ਸੀ, ਉੱਥੇ ਸੰਦੀਪ ਵਰਗੇ ਪਾਂਡਵਾ, ਓਮਵੀਰ ਪਾਂਡਵਾ ਵੀ ਕਹਿੰਦਾ ਉਹਦਾ ਬੇਟਾ, ਉਹਨਾਂ ਨੇ ਮਤਲਬ ਪੰਜ ਤੋਂ ਛੇ ਲੱਖ ਰੁਪਈਆ ਵਾਰੀ ਵਾਰੀ ਕਹਿੰਦੇ ਸੀ ਸਾਨੂੰ ਕੱਟੀ ਦੇ ਦੇ ਜਾਂ ਮਚੋ ਮਾਂ ਦੇ ਦੇ ਇਹਦੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਬਿਲ ਠੀਕ ਹੈ ਠੀਕ ਹੈ।
ਫਿਰ ਆਪਾਂ ਫਿਰ ਜਿਹੜੀ ਚੀਜ਼ ਮਹਿੰਗੀ ਆ, ਮੇਰਾ ਮੰਨਣਾ ਇਹ ਹੁੰਦਾ ਜੀ ਮਹਿੰਗੀ ਚੀਜ਼ ਮਹਿੰਗੀ ਨੂੰ ਪੈਦਾ ਕਰੂਗੀ, ਫਿਰ ਉੱਥੇ ਜਾ ਕੇ ਫਿਰ ਉਹ ਦਿੱਤੀਆਂ ਨਹੀਂ ਜਾਂਦੀਆਂ।
ਮਹਿੰਗੀ, ਹਾਂਜੀ। ਦਿੱਤੀਆਂ ਨਹੀਂ ਜਾਂਦੇ, ਸਹੀ ਹੈ।
ਤਾਂ ਬਿੱਲੋ ਤੇ ਬਹੁਤ ਪੈਸੇ ਲੱਗਦੇ ਸੀਗੇ ਜੀ ਐਤਕੀ, ਉਸੇ ਮੇਲੇ ਤੇ ਬਿੱਲੋ ਦਾ ਸੀ, ਇਹਦੀ ਮਾਂ ਦਾ ਕਹਿੰਦੇ ਸੀ ਪੰਦਰਾਂ ਸੋਲਾਂ ਲੱਖ ਲੈ ਲਾ, ਪਰ ਰੌਲਾ ਉਹੀ ਅੜਦਾ ਹੁੰਦਾ ਵੀ ਯਾਰ ਜਿਹੜੀ ਚੰਗੀ ਚੀਜ਼ ਆ ਨਹੀਂ ਦੇਣੀ।
ਠੀਕ ਹੈ ਠੀਕ ਹੈ ਜੀ। ਠੀਕ ਹੈ।
ਇਹਦੀ ਮਾਂ ਨੇ ਵੀ ਵੱਡੀਆਂ ਮੱਝਾਂ ਦੋ ਦੰਦ ਨਹੀਂ ਹਰਾਤੀਆਂ ਸੀਗੀਆਂ ਜੀ, ਤੇ ਚਵਾਈ ਦੇ ਵਿੱਚ ਦੁੱਧ ਵੀ ਬਹੁਤ ਜ਼ਿਆਦਾ ਆ ਜੀ।
ਬਿਲਕੁਲ। ਠੀਕ ਹੈ। ਤੇ ਦੋਸਤੋ, ਮਤਲਬ ਕਿ ਬਾਈ ਦੇ ਸਾਰੇ ਫਾਰਮ ਦਾ ਰਾਜ਼ ਆ ਜਿਹੜਾ ਸੀ ਐਨ ਐਸ ਇਹ ਪ੍ਰੋਡਕਟ ਯੂਜ਼ ਕਰਦੇ ਆ।
ਪੰਜਾਬ ਦੀ ਸਭ ਤੋਂ ਨੀਲੀ ਰਾਵੀ ਦੇ ਵਿੱਚ ਵੱਧ ਕੀਮਤ ਵਾਲੀ ਇਹ ਬਿੱਲੋ ਆ ਜੀ, ਸਭ ਤੋਂ ਵੱਡੇ ਰਿਕਾਰਡ ਬਣਾਉਣ ਵਾਲੀ ਵੀ ਬਿੱਲੋ ਆ।
ਠੀਕ ਹੈ ਜੀ।
ਇਹ ਝੋਟੀ ਇਹੋ ਜਿਹੀ ਉੱਠੀ ਹੈ, ਦੋ ਦੋ ਮੁਕਾਬਲੇ ਇਕੱਠੇ ਜਿੱਤੀ ਇਹਨੇ, ਚਾਰ ਦੰਦ ਤੱਕ ਵੱਡੀਆਂ ਮੱਝਾਂ ਨੂੰ ਬਿਊਟੀ 'ਚ ਵੀ ਹਰਾਇਆ ਬਿਨਾਂ ਏਖੜ ਤੋਂ, ਤੇ ਨਾਲ ਦੁੱਧ ਚਵਾਈ ਵੀ ਕਰਵਾਈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਮ ਮੱਝਾਂ ਕਰ ਨਹੀਂ ਸਕਦੀਆਂ ਵੀ ਇੱਕ ਮੁਕਾਬਲਾ ਲੜਦੀਆਂ, ਇਹਨੇ ਦੋ ਦੋ ਮੁਕਾਬਲੇ ਲੜ ਕੇ ਮਤਲਬ ਆਪਣੇ ਆਪ ਨੂੰ ਸਾਬਤ ਕੀਤਾ ਵੀ ਮੈਂ ਵੱਖਰੀ ਚੀਜ਼ ਹੀ ਹਾਂ।
ਠੀਕ ਠੀਕ ਹੈ। ਤੇ ਦੋਸਤੋ, ਫਾਰਮ ਤੁਸੀਂ ਦੇਖ ਹੀ ਰਿਹਾ ਦੇਖ ਹੀ ਲਿਆ ਬਾਈ ਦਾ, ਬਹੁਤ ਜ਼ਿਆਦਾ ਸੋਹਣਾ ਤੇ ਸਾਰੇ ਪਸ਼ੂ ਚੜ੍ਹ ਤੋਂ ਚੜ੍ਹ। ਤੇ ਦੋਸਤੋ, ਇਹ ਇਹ ਮਤਲਬ ਕਿ ਥੋੜਾ ਜਿਹਾ ਆਪਾਂ ਜੇ ਖੇਚਲ ਕਰੀਏ ਤਾਂ ਆਪਣੇ ਪਸ਼ੂ ਵੀ ਇਦਾਂ ਦੇ ਹੋ ਸਕਦੇ ਆ। ਤੇ ਡਿਸਪਲੇ ਤੇ ਨੰਬਰ ਚੱਲ ਰਿਹਾ ਦੋਸਤੋ, ਸੀ ਐਨ ਐਸ ਜਿਹੜਾ ਬਾਈ ਮਤਲਬ ਕਿ ਪ੍ਰੋਡਕਟ ਯੂਜ਼ ਕਰਦਾ, ਇਸ ਪ੍ਰੋਡਕਟ ਦੀ ਹਰੇਕ ਜਾਣਕਾਰੀ ਤੁਹਾਨੂੰ, ਤੁਹਾਡੇ ਪਸ਼ੂਆਂ ਦੇ ਵਿੱਚ ਕੀ ਤਕਲੀਫ ਕੀ ਉਹਨਾਂ ਨੂੰ ਬਿਮਾਰੀ ਹੈ ਜਾਂ ਕਿੱਦਾਂ ਦੇ, ਮਤਲਬ ਕਿ ਵੀ ਤੁਸੀਂ ਤੁਹਾਡੇ ਪਸ਼ੂਆਂ ਦੇ ਵਿੱਚ ਕੁਝ ਚੇਂਜ ਆ ਰਿਹਾ, ਤੇ ਤੁਸੀਂ ਇਸ ਨੰਬਰ ਤੇ ਡਿਸਪਲੇ ਡਿਸਪਲੇ ਤੇ ਜਿਹੜਾ ਚੱਲ ਰਿਹਾ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਠੀਕ ਹੈ ਬਾਈ, ਤੁਹਾਡਾ ਫਾਰਮ ਦੇਖ ਕੇ ਮੈਂ ਕਹਿੰਦਾ ਬਾਗੋ ਬਾਗ ਹੋ ਗਿਆ।
ਠੀਕ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਪਹੁੰਚੇ, ਬਹੁਤ ਖੁਸ਼ੀ ਹੋਈ ਬਾਈ।
ਤੇ ਬਿਲ
ਹਾਂ, ਚਾਹਨਾ ਹੁੰਦੀ ਸੀ ਕਿਤੇ ਵੀ ਬਾਈ ਵਰਗਿਆਂ ਕੋਲੇ ਜਾਈਏ ਤੇ ਉਧਰ ਨੂੰ ਸਾਡਾ ਕੁਦਰਤੀ ਗੇੜਾ, ਜਿਵੇਂ ਆਪਾਂ ਨਹੀਂ ਕਹਿੰਦੇ, ਚਲੋ ਤੁਹਾਡੇ ਕੋਲ ਤਾਂ ਬੀੜ ਸ਼ੂਟ ਕਰਨ ਕਰਕੇ ਕੰਮ ਵੱਧਦਾ ਜੀ, ਆਉਂਦੇ ਤੁਰੇ ਫਿਰਦੇ ਆ ਪੰਜਾਬ 'ਚ, ਪਰ ਸਾਡਾ ਉਧਰ ਨੂੰ ਗੇੜਾ ਬਹੁਤ ਘੱਟ ਪੈਂਦਾ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਤੁਰੇ ਫਿਰਦੇ ਜੀ, ਹਾਂਜੀ।
ਪਰ ਦਿਲ ਦੀ ਤਮੰਨਾ ਜ਼ਰੂਰ ਹੁੰਦੀ ਵੀ ਬਾਈ ਵਰਗਿਆਂ ਕੋਲੇ ਮਿਲ ਕੇ ਆਈਏ।